ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਸ਼ਮੀਜ ਦੀ ਕਟਿੰਗ ਤੇ ਸਟਿਚਿੰਗ। ਇਹ ਕਟਿੰਗ ਤੇ ਸਟਿਚਿੰਗ ਉਹ ਵੀ ਕਰ ਸਕਦੇ ਆ ਜਿਨ੍ਹਾਂ ਨੂੰ ਕੱਪੜੇ ਦੀ ਸਿਲਾਈ ਨਹੀਂ ਆਉਂਦੀ ਹੈਗੀ, ਕਿਉਂਕਿ ਸ਼ਮੀਜ ਦੀ ਜਿਹੜੀ ਸਿਲਾਈ ਆ ਉਹ ਕਾਫੀ ਸਿੰਪਲ ਹੁੰਦੀ। ਪਹਿਲਾਂ ਤਾਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਡਬਲ ਫੋਲਡ ਕੀਤਾ ਹੋਇਆ ਹੈ। ਜਿੰਨਾ ਆਪਾਂ ਘੇਰਾ ਆ ਸਾਡੀ ਸ਼ਮੀਜ ਦਾ, ਆਪਾਂ ਉਹਦੇ ਵਿੱਚ 2 ਇੰਚ ਜਿਹੜੇ ਆ ਉਹ ਪਲੱਸ ਕਰ ਲੈਣੇ ਆ। ਇਹ 2 ਇੰਚ ਆਪਾਂ ਸਾਈਡਾਂ ਤੇ ਸਿਲਾਈਆਂ ਲਗਾਉਣ ਲਈ ਰੱਖਦੇ ਹੁੰਦੇ ਆ। ਸੋ ਇਸ ਤਰ੍ਹਾਂ ਆਪਾਂ ਹੁਣ ਕੱਪੜੇ ਨੂੰ ਫੋਰ ਫੋਲਡ ਕਰ ਲਿਆ ਹੈ। ਹੁਣ ਇੱਥੇ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ। ਜਦੋਂ ਆਪਾਂ ਕਮੀਜ਼ ਬਣਾਉਂਦੇ ਤਾਂ ਆਪਾਂ ਤੀਰਾ ਰੱਖਦੇ ਹੁੰਦੇ ਆ 7 ਇੰਚ ਤੇ, ਜੇਕਰ ਸਾਡਾ 14 ਇੰਚ ਤਿਆਰ ਹੁੰਦਾ ਆ। ਸੋ ਇੱਥੇ ਆਪਾਂ 6.5 ਇੰਚ ਤੇ ਨਿਸ਼ਾਨ ਲਗਾਵਾਂਗੇ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਆਪਣੇ ਮੋਢੇ ਦਾ ਨਿਸ਼ਾਨ। ਜੇਕਰ ਤੁਸੀਂ ਕਿਸੇ ਬੱਚੇ ਲਈ ਬਣਾ ਰਹੇ ਹੋ, ਉਸ ਅਕੋਰਡਿੰਗ ਤੁਸੀਂ ਇਸ ਨੂੰ ਘੱਟ ਵੱਧ ਕਰ ਲੈਣਾ। ਹੁਣ ਮੋਢੇ ਦਾ ਨਿਸ਼ਾਨ ਜੇਕਰ ਕਿਸੇ ਅਸੀਂ ਬੜੇ ਲਈ ਬਣਾ ਰਹੇ ਹਾਂ, 7.5 ਤੋਂ 8.5 ਦੇ ਵਿਚਕਾਰ ਇਨਫ ਹੁੰਦਾ, ਬਸ ਇੰਨਾ ਹੀ ਆਪਾਂ ਰੱਖਣਾ ਹੁੰਦਾ ਮੋਢਾ। ਉਸ ਤੋਂ ਬਾਅਦ ਆਪਾਂ ਸਕੇਲ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਨਿਸ਼ਾਨ ਨੂੰ ਮਿਲਾ ਦੇਵਾਂਗੇ। ਜੇਕਰ ਸਕੇਲ ਨਹੀਂ ਹੈਗਾ, ਫਿਰ ਤੁਸੀਂ ਕੀ ਕਰਨਾ, ਬਸ ਇਸ ਤਰ੍ਹਾਂ ਗੁਲਾਈ ਜਿਹੀ ਦੇ ਦੇਣੀ। ਉਸ ਤੋਂ ਬਾਅਦ ਆਪਾਂ ਨੀਚੇ ਆਪਣੇ ਕਾਜ ਰੱਖਾਂਗੇ। ਹੁਣ ਤੁਹਾਡੀ ਜੇਕਰ ਸ਼ਮੀਜ਼ ਲੰਬੀ ਆ, ਉਸ ਅਕੋਰਡਿੰਗ ਤੁਸੀਂ ਕਾਜਾਂ ਨੂੰ ਥੋੜ੍ਹਾ ਲੰਬਾ ਕਰ ਲੈਣਾ। ਇੱਥੇ ਮੇਰੀ ਸ਼ਮੀਜ਼ ਜਿਹੜੀ ਸੀ ਲੰਬੀ ਨਹੀਂ, ਸੋ ਇਸ ਕਰਕੇ ਕਾਜ ਵੀ ਆਪਾਂ ਛੋਟੇ ਰੱਖੇ ਆ।
ਬਹੁਤੀ
ਉਸ ਤੋਂ ਬਾਅਦ ਆਪਾਂ ਕਮਰ ਤੇ ਹਿੱਪ ਦਾ ਨਿਸ਼ਾਨ ਲਗਾਵਾਂਗੇ। ਇਹ ਤੁਸੀਂ ਆਪਣੀ ਦੇ ਅਕੋਰਡਿੰਗ ਥੋੜ੍ਹਾ ਜਿਹਾ ਲੂਜ਼ ਰੱਖਣਾ ਹੈ, ਕਿਉਂਕਿ ਸ਼ਮੀਜ਼ ਦਾ ਕੱਪੜਾ ਜਿਹੜਾ ਆਪਾਂ ਇਸ ਨੂੰ ਵਾਸ਼ ਕਰਾਂਗੇ ਉਦੋਂ ਵੀ ਇਹਨੇ ਸ਼ਰਿੰਕ ਹੋ ਜਾਣਾ, ਸੁੰਗੜਨ ਤੋਂ ਬਾਅਦ ਇਹਨੇ ਥੋੜ੍ਹਾ ਛੋਟਾ ਹੋ ਜਾਣਾ।
ਕਮੀ ਜਦੋਂ
ਬਾਕੀ ਆਪਾਂ ਸ਼ਮੀਜ਼ ਥੋੜ੍ਹੀ ਜਿਹੀ ਖੁੱਲ੍ਹੀ ਰੱਖਦੇ ਹੁੰਦੇ ਆ, ਕਮੀਜ਼ ਵਾਂਗੂ ਆਪਾਂ ਇਸ ਦੀ ਪੂਰੀ ਫਿਟਿੰਗ ਨਹੀਂ ਕਰਦੇ ਹੁੰਦੇ।
ਸੋ
ਇੱਥੇ ਆਪਾਂ 1.5-2 ਇੰਚ ਦਾ ਮਾਰਜਨ ਰੱਖਦੇ ਹੋਏ ਬਾਕੀ ਦੀ ਕਟਿੰਗ ਕਰ ਦੇਵਾਂਗੇ। ਹੁਣ ਆਪਾਂ ਆਪਣੇ ਨੈਕ ਦਾ ਨਿਸ਼ਾਨ ਲਗਾਵਾਂਗੇ। ਨੈਕ ਆਪਾਂ ਇੱਥੇ ਰੱਖਿਆ ਸੀ 7 ਇੰਚ, ਕਿਉਂਕਿ ਜਿਹੜੇ ਮੋਢੇ ਆ ਉੱਪਰੋਂ ਸਾਡੇ ਜੁੜੇ ਹੋਏ ਆ ਕੱਪੜੇ ਸ਼ਮੀਜ਼ ਦਾ।
ਸੀ ਦਾ
ਜੇਕਰ ਤੁਹਾਡੇ ਮੋਢੇ ਵਾਲੀ ਸਾਈਡ ਤੋਂ ਜੁੜਿਆ ਹੋਇਆ ਨਹੀਂ ਆ, ਫਿਰ ਤੁਸੀਂ 7.5 ਇੰਚ ਤੇ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਆਪਾਂ ਨੈਕ ਦੀ ਇਸ ਤਰ੍ਹਾਂ ਗੁਲਾਈ ਦੇ ਦੇਵਾਂਗੇ। ਗੁਲਾਈ ਦੇਣ ਤੋਂ ਬਾਅਦ ਆਪਾਂ ਇਸ ਦੀ ਕਰ ਦੇਵਾਂਗੇ ਕਟਿੰਗ। ਨੈਕ ਦੀ ਜਿਹੜੀ ਚੌੜਾਈ ਆ ਉਹ ਆਪਾਂ ਇੱਥੇ ਰੱਖੀ ਸੀ 4 ਇੰਚ, ਤੁਸੀਂ 3.5 ਇੰਚ ਵੀ ਰੱਖ ਸਕਦੇ ਹੋ, ਕਿਉਂਕਿ ਮੈਂ ਜ਼ਿਆਦਾਤਰ ਬੋਟ ਨੈਕ ਵੇਅਰ ਕਰਦੀ ਹਾਂ, ਸੋ ਇਸ ਕਰਕੇ ਮੈਂ 4 ਇੰਚ ਰੱਖੀ ਸੀ।
ਸੋ
ਉਸ ਤੋਂ ਬਾਅਦ ਆਪਾਂ ਕਰ ਦੇਵਾਂਗੇ ਇਸ ਤਰ੍ਹਾਂ ਕਟਿੰਗ।
ਫਿਟਿੰਗ
ਦੇ ਜਿਹੜੇ ਨਿਸ਼ਾਨ ਆ ਹੁਣ ਆਪਾਂ ਦੂਸਰੀ ਸਾਈਡ ਤੇ ਵੀ ਲਿਆਉਣੇ ਆ। ਸੋ ਆਪਾਂ ਕੀ ਕਰਾਂਗੇ, ਉਹ ਨਿਸ਼ਾਨਾਂ ਨੂੰ ਥੋੜ੍ਹਾ ਗੂੜਾ ਕਰਕੇ ਇਸ ਤਰ੍ਹਾਂ ਸ਼ਮੀਜ਼ ਨੂੰ ਕੀ ਕਰਾਂਗੇ, ਦੂਸਰੀ ਸਾਈਡ ਨੂੰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਹੱਥਾਂ ਦੀ ਹੈਲਪ ਨਾਲ ਆਪਾਂ ਥੋੜ੍ਹਾ ਥੋੜ੍ਹਾ ਇਸ ਨੂੰ ਦਬਾਵਾਂਗੇ, ਸੋ ਸਾਡੇ ਜਿਹੜੇ ਨਿਸ਼ਾਨ ਨੇ ਉਹ ਦੂਸਰੀ ਸਾਈਡ ਵੀ ਲੱਗ ਜਾਣਗੇ। ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਗੂੜਾ ਕਰ ਲਵਾਂਗੇ। ਹੋ ਸਕਦਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੇਰੀ ਆਵਾਜ਼ ਜਿਹੜੀ ਹੈ ਉਹ ਕਲੀਅਰ ਸਾਫ਼ ਨਾ ਹੋਵੇ, ਕਿਉਂਕਿ ਹਜੇ ਵੀ ਮੇਰੀ ਖਾਂਸੀ ਜਿਹੜੀ ਹੈ ਪੂਰੀ ਤਰ੍ਹਾਂ ਸਹੀ ਨਹੀਂ ਹੋਈ। ਸੋ ਇਸ ਕਰਕੇ ਓਵਰ ਕਰਨ ਦੇ ਵਿੱਚ ਮੈਨੂੰ ਥੋੜ੍ਹੀ ਥੋੜ੍ਹੀ ਪ੍ਰੋਬਲਮ ਹਜੇ ਵੀ ਆ ਰਹੀ ਹੈ।
ਵਾਇਸ
ਸੋ ਇਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਇਸ ਦੀ ਸਿਲਾਈ।
ਲਾਈ
ਆਪਾਂ ਨੈਕ ਤੋਂ ਸਟਾਰਟ ਕਰਾਂਗੇ। ਆਪਾਂ ਨੈਕ ਦੇ ਇਸ ਸਾਈਡ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਦੇ ਜਾਵਾਂਗੇ ਤੇ ਸਿਲਾਈ ਲਗਾਈ ਜਾਵਾਂਗੇ।
ਵਾਲੀ
ਹੁਣ ਇਹ ਕੱਪੜਾ ਅਸੀਂ ਬਿਲਕੁਲ ਥੋੜ੍ਹਾ ਜਿਹਾ ਲਿਆ ਹੈ। ਥੋੜ੍ਹਾ ਜਿਹਾ ਲੈਂਦੇ ਹੋਏ ਆਪਾਂ ਹਨਾ ਅੱਧੇ ਇੰਚ ਤੋਂ ਵੀ ਘੱਟ, ਅੱਧੇ ਇੰਚ ਦਾ ਵੀ ਹਾਫ ਆ।
ਸੋ
ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਕੱਪੜੇ ਨੂੰ ਆਪਾਂ ਲੈਂਦੇ ਜਾਵਾਂਗੇ ਤੇ ਫੋਲਡ ਕਰਦੇ ਜਾਵਾਂਗੇ। ਸਿਲਾਈ ਬਿਲਕੁਲ ਆਪਾਂ ਇਸ ਦੇ ਕਿਨਾਰੇ ਤੇ ਲਗਾਉਂਦੇ ਜਾਣਾ।
ਨੀ
ਤੇ ਮੈਂ ਸਿਲਾਈ ਲਗਾ ਰਹੀ ਹਾਂ, ਤੁਸੀਂ ਇਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਕੱਪੜਾ ਵੀ ਲੈ ਸਕਦੇ।
ਬਟ ਆ ਜਿਹੜੀ ਸਾਡੀ ਸਫਾਈ ਆ ਉਹ ਪੂਰੀ ਹੋਣੀ ਚਾਹੀਦੀ। ਇਹ ਨਹੀਂ ਵੀ ਕਿਸੇ ਸਾਈਡ ਤੋਂ ਅਸੀਂ ਕੱਪੜੇ ਨੂੰ ਥੋੜ੍ਹਾ ਘੱਟ ਲੈ ਲਿਆ, ਕਿਸੇ ਸਾਈਡ ਤੋਂ ਜ਼ਿਆਦਾ। ਬਿਲਕੁਲ ਆਪਾਂ ਉਹੀ ਸੇਮ ਕੱਪੜਾ ਲੈਣਾ ਜਿੰਨਾ ਆਪਾਂ ਇੱਕ ਸਾਈਡ ਤੋਂ ਲਿਆ ਆ। ਸੋ ਇਸ ਤਰ੍ਹਾਂ ਕਰਦੇ ਹੋਏ ਆਪਣੀ ਜਿਹੜਾ ਨੈਕ ਆ ਉਸ 'ਤੇ ਆਪਾਂ ਆਪਣੀ ਸਿਲਾਈ ਜਿਹੜੀ ਆ ਲਗਾ ਲਈ ਆ। ਹੁਣ ਆਪਾਂ ਸ਼ੋਲਡਰ ਦੀ ਸਿਲਾਈ ਲਗਾਵਾਂਗੇ। ਸ਼ੋਲਡਰ ਨੂੰ ਵੀ ਆਪਾਂ ਉਸੇ ਸਾਈਡ ਨੂੰ ਫੋਲਡ ਕਰਾਂਗੇ ਜਿਸ ਸਾਈਡ ਨੂੰ ਆਪਾਂ ਨੈਕ ਦੀ ਪੱਟੀ ਨੂੰ ਫੋਲਡ ਕੀਤਾ ਸੀਗਾ, ਉਸ ਸਾਈਡ ਨੂੰ ਆਪਾਂ ਜਿਹੜੀ ਮੋਢਿਆਂ ਦੀ ਪੱਟੀ ਨੂੰ ਵੀ ਫੋਲਡ ਕਰਾਂਗੇ। ਹੁਣ ਤੁਸੀਂ ਮੋਢੇ ਦੀ ਪੱਟੀ ਦੀ ਜਿਹੜੀ ਚੌੜਾਈ ਆ ਉਹ ਵੀ ਇਸੇ ਤਰ੍ਹਾਂ ਰੱਖਣੀ ਆ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ। ਪਹਿਲਾਂ ਵੀ ਕੋਈ ਕੱਪੜਾ ਸੀਂਦੇ ਆ ਉਸ ਨੂੰ ਨਾਲ ਨਾਲ ਪ੍ਰੈਸ ਕਰੀ ਜਾਵਾਂਗੇ ਤੇ ਉਹਦੇ ਵਿੱਚ ਸਫਾਈ ਜ਼ਿਆਦਾ ਆਉਂਦੀ ਹੈ, ਕਿਉਂਕਿ ਪ੍ਰੈਸ ਕਰਨ ਨਾਲ ਜਿਹੜੀ ਸਿਲਾਈ ਆ ਉਹ ਸਾਡੀ ਬੈਠ ਜਾਂਦੀ ਹੈ, ਉਹ ਸਾਡੇ ਕੱਪੜੇ ਦੇ ਵਿੱਚ ਜਿਹੜੀ ਆ ਚਮਕ ਕੁਦਰਤੀ ਤੌਰ 'ਤੇ ਆ ਜਾਂਦੀ ਆ। ਸੋ ਹੁਣ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਡਬਲ ਫੋਲਡ ਕਰ ਲਿਆ। ਡਬਲ ਫੋਲਡ ਕਰਨ ਤੋਂ ਬਾਅਦ ਜਿਹੜੇ ਆਪਾਂ ਨਿਸ਼ਾਨ ਲਗਾਏ ਆਪਣੀ ਫਿਟਿੰਗ ਦੇ, ਉਹਨਾਂ ਨਿਸ਼ਾਨਾਂ ਦੇ ਉੱਪਰ ਆਪਾਂ ਸਿੰਗਲ ਸਿੰਗਲ ਸਿਲਾਈ ਜਿਹੜੀ ਆ ਲਗਾ ਲੈਣੀ ਆ। ਹੁਣ ਇਸ ਤਰ੍ਹਾਂ ਕੱਪੜੇ ਨੂੰ ਰੱਖਾਂਗੇ ਤੇ ਸਿਲਾਈ ਲਗਾ ਲਵਾਂਗੇ। ਸਿਲਾਈ ਲਗਾਉਣ ਤੋਂ ਬਾਅਦ ਨੀਚੇ ਆਪਾਂ ਘੇਰੇ ਵਾਲੀ ਸਾਈਡ ਲੈਸ ਲਗਾਵਾਂਗੇ ਇੱਥੇ, ਕਿਉਂਕਿ ਮੇਰੀ ਲੰਬਾਈ ਵੀ ਜਿਹੜੀ ਸ਼ਮੀਜ ਦੀ ਆ ਉਹ ਪੂਰੀ ਪੂਰੀ ਸੀ, ਸੋ ਇਸ ਤੋਂ ਲੰਬਾਈ ਥੋੜ੍ਹੀ ਜਿਹੀ ਵੱਧ ਜਾਏਗੀ ਤੇ ਮੇਰੇ ਕੋਲ ਜਿਹੜੀ ਲੈਸ ਸੀਗੀ ਉਹ ਵੈਸੇ ਹੀ ਫਾਲਤੂ ਪਈ ਸੀ। ਜੇਕਰ ਤੁਸੀਂ ਲਗਾਉਣੀ ਹੋਈ ਤਾਂ ਲਗਾ ਸਕਦੇ ਹੋ, ਨਹੀਂ ਤਾਂ ਛੱਡ ਸਕਦੇ ਹੋ। ਇੱਥੇ ਹੁਣ ਜਿਹੜਾ ਕੱਪੜਾ ਉਹ ਬੈਕ ਸਾਈਡ ਤੋਂ ਰੱਖਿਆ ਹੋਇਆ ਤੇ ਲੈਸ ਜਿਹੜੀ ਸਾਡੀ ਸਿੱਧੀ ਆ। ਅੱਧੇ ਪੈਰ ਦਾ ਜਿਹੜਾ ਮਾਰਜਨ ਆਪਾਂ ਛੱਡਦੇ ਹੋਏ ਇਸ ਤਰ੍ਹਾਂ ਆਪਣੀ ਸਿਲਾਈ ਪਹਿਲਾਂ ਲਗਾ ਲਵਾਂਗੇ। ਫਿਰ ਦੇਖੋ ਆ ਹਾਫ ਤੋਂ ਵੀ ਘੱਟ ਜਿਹੜਾ ਸਾਡੇ ਕੋਲ ਅੱਧੇ ਇੰਚ ਤੋਂ ਵੀ ਘੱਟ ਕੱਪੜਾ ਸੀ ਸਾਡੇ ਕੋਲ। ਹੁਣ ਆਪਾਂ ਜਿਹੜੀ ਲੈਸ ਆ ਉਹ ਸਿੱਧੀ ਸਾਈਡ ਨੂੰ ਇਸ ਤਰ੍ਹਾਂ ਪਲਟ ਕਰ ਦੇਵਾਂਗੇ। ਪਲਟ ਕਰਦੇ ਹੋਏ ਹੁਣ ਆਪਾਂ ਬਿਲਕੁਲ ਇਸ ਦੀ ਕਿਨਾਰੀ ਦੇ ਉੱਪਰ ਆਪਣੀ ਜਿਹੜੀ ਸਿਲਾਈ ਆ ਲਗਾਉਂਦੇ ਜਾਵਾਂਗੇ। ਇਸ ਤਰ੍ਹਾਂ ਬੈਕ ਸਾਈਡ ਤੋਂ ਵੀ ਜਿਹੜੀ ਲੈਸ ਜਿਹੜੀ ਹੈ ਸਾਡੀ ਬੈਕ ਸਾਈਡ ਤੋਂ ਬਿਲਕੁਲ ਹੈ ਨਾ ਸਫਾਈ ਨਾਲ ਲੱਗੀ ਦਿਖਾਈ ਦੇਗੀ, ਕਿਉਂਕਿ ਬੈਕ ਸਾਈਡ ਸਿਰਫ ਸਾਡੀ ਇੱਕ ਸਿੰਗਲ ਸਿਲਾਈ ਆਏਗੀ, ਜ਼ਿਆਦਾ ਸਿਲਾਈਆਂ ਨਹੀਂ ਹੋਣਗੀਆਂ, ਨਾ ਹੀ ਸਾਨੂੰ ਬੈਕ ਸਾਈਡ ਨੂੰ ਕੱਪੜਾ ਫੋਲਡ ਕਰਨ ਦੀ ਲੋੜ ਪਏਗੀ, ਕਿਉਂਕਿ ਆਪਾਂ ਕੱਪੜੇ ਨੂੰ ਮੋਹਰਲੀ ਸਾਈਡ ਫੋਲਡ ਕਰ ਲਿਆ ਲੈਸ ਦੇ ਵਿੱਚ ਹੀ। ਆਪਾਂ ਕੱਪੜੇ ਨੂੰ ਨਾਲ ਨਾਲ ਸੈੱਟ ਕਰੀ ਜਾਵਾਂਗੇ ਵਿਚਲੀ ਸਾਈਡ ਨੂੰ ਤੇ ਬਿਲਕੁਲ ਇਸ ਦੇ ਕਿਨਾਰੇ ਦੇ ਉੱਪਰ ਆਪਾਂ ਲੈਸ ਨੂੰ ਲਗਾ ਦਿੱਤਾ ਹੈ। ਦੇਖ ਸਕਦੇ ਹੋ ਤੁਸੀਂ ਲੈਸ ਕਿੰਨੀ ਸਾਡੀ ਸਫਾਈ ਦੇ ਨਾਲ ਲੱਗ ਕੇ ਜਿਹੜੀ ਰੈਡੀ ਹੋ ਚੁੱਕੀ ਆ। ਸੋ ਹੁਣ ਆਪਾਂ ਕਰਾਂਗੇ ਸਾਈਡਾਂ ਤੇ ਜਿਹੜੀ ਅੱਧੇ ਅੱਧੇ ਇੰਚ ਦੀ ਇਸ ਤਰ੍ਹਾਂ ਫੋਲਡਿੰਗ। ਤਰੀਕੇ ਨਾਲ ਲੈਸ ਨੂੰ ਆਪਣੀ ਕਿਸੇ ਵੀ ਕਮੀਜ਼ ਦੇ ਘੇਰੇ ਤੇ ਲਗਾ ਸਕਦੇ ਹਾਂ, ਬਾਹਾਂ ਦੇ ਘੇਰੇ ਤੇ ਵੀ ਲਗਾ ਸਕਦੇ ਹਾਂ। ਹੁਣ ਆਪਾਂ ਬਸ ਅੱਧੇ ਇੰਚ ਨੂੰ ਇਸ ਤਰ੍ਹਾਂ ਫੋਲਡ ਕਰਕੇ ਨੀਚੇ ਨੂੰ ਸਿਲਾਈ ਆਪਣੀ ਜਿਹੜੀ ਲਿਆਵਾਂਗੇ।
ਐਵੇਂ
ਤਰੀਕੇ ਨਾਲ ਆਪਾਂ ਦੂਸਰੀ ਸਾਈਡ ਵੀ ਇਸ ਤਰ੍ਹਾਂ ਅੱਧਾ ਅੱਧਾ ਇੰਚ ਨੂੰ ਫੋਲਡ ਕਰ ਦੇਵਾਂਗੇ। ਹੁਣ ਸਾਡੀ ਜਿਹੜੀ ਸ਼ਮੀਜ਼ ਆ ਬਣ ਕੇ ਰੈਡੀ ਹੋ ਚੁੱਕੀ ਆ। ਤੁਸੀਂ ਵੀ ਘਰ ਵਿੱਚ ਆਸਾਨੀ ਨਾਲ ਇਸ ਤਰ੍ਹਾਂ undershirt ਨੂੰ ਬਣਾ ਸਕਦੇ। ਅੱਜ ਵੀ ਤੁਹਾਨੂੰ ਕੁਛ ਸਮਝ ਨਹੀਂ ਲੱਗਾ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ ਤੇ ਜੇਕਰ ਮੇਰੇ ਸਮਝਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਾ ਤਾਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਚੈਨਲ ਨੂੰ ਤੁਸੀਂ ਕਰ ਸਕਦੇ ਹੋ ਸਬਸਕ੍ਰਾਈਬ।
ਸਕਦੇ। ਇਸ ਤਰ੍ਹਾਂ।
ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ, ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।